ਜਦੋਂ ਤੁਸੀਂ ਕਿਸੇ ਦਾ ਹੱਕ ਖਾਂਦੇ ਆ ਨਾ, ਉਹ ਪੈਸੇ ਨਾਲ ਉਹਨੇ ਆਪਣੇ ਘਰ ਆਟਾ ਲੈ ਕੇ ਜਾਣਾ ਸੀ, ਦਾਲ ਲੈ ਕੇ ਜਾਣੀ ਸੀ, ਚਾਵਲ ਲੈ ਕੇ ਜਾਣੇ ਸੀ, ਜੋ ਸਬਜ਼ੀਆਂ ਲੈ ਕੇ ਜਾਣੀਆਂ ਸੀ, ਆਪਣੇ ਬੱਚੇ ਨੂੰ ਖਵਾਉਣਾ ਸੀ ਤੇ ਉਹਦੇ ਬੱਚਿਆਂ ਦੇ ਵਿੱਚ ਉਹ ਖੂਨ ਬਣਨਾ ਸੀ। ਤੁਸੀਂ ਉਹਦਾ ਹੱਕ ਖਾ ਲਿਆ। ਤੁਸੀਂ ਸਿੱਧਾ ਨਹੀਂ ਉਹਦਾ ਖੂਨ ਪੀਤਾ, ਪਰ ਇਨਡਾਇਰੈਕਟ ਤੁਸੀਂ ਖੂਨ ਪੀ ਲਿਆ। ਮਨੁੱਖ ਮਨੁੱਖ ਦਾ ਖੂਨ ਕਿੱਦਾਂ ਪੀ ਲਿਆ? ਜਦੋਂ ਕਿਸੇ ਦਾ ਹੱਕ ਖਾ ਲੈਂਦਾ ਹੈ।
ਕੁੱਤੀ ਆਈ ਹੈ ਨਾ, ਇਹ ਸੀ ਨਾ।
ਆਹ ਛੱਡੇ ਨਹੀਂ ਖੜੇ।
ਹਾਂ, ਕੁੱਤੀ ਨੇ ਰੋਟੀ ਪਾਣੀ ਛੱਡ ਦਿਆ ਸੀਗਾ ਖਾਣਾ।
ਇਹ ਵਾਹ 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 ਜੀ ਵਾਹ। ਆਓ, ਤੁਹਾਡੀ ਉਹ ਵੀਡੀਓ ਵੇਖੀ ਸੀ ਅਸੀਂ ਐਂਬੂਲੈਂਸ ਦੇ ਵਿੱਚ, ਜਦੋਂ ਇਹ ਉਹ ਨਾਲ ਹੀ ਕੁਝ ਹੈ ਪਿੱਛੇ ਬਹਿ ਜਾਂਦੀ ਆਣ ਕੇ।
ਹਾਂਜੀ, ਹਾਂ, ਪਿੱਛੇ ਬਹਿ ਜਾਂਦੀ ਹੈ, ਪਿੱਛੇ ਛੱਡ ਦੇ।
ਮਨਪ੍ਰੀਤ ਸਿੰਘ ਮੈਥ ਦੇ ਟੀਚਰ ਸੀ, ਪਰ ਸਾਡੇ ਸਮਾਜ ਦੇ ਸਾਡੇ ਸਮਾਜ ਦੇ ਮੱਥੇ ਤੇ ਕਲੰਕ ਵਾ ਇਹ ਚੀਜ਼ਾਂ ਵੀ ਇੱਕ ਏਡੇ ਵਧੀਆ ਟੀਚਰ ਹੋਣ ਤੇ ਉਹਨਾਂ ਦੇ ਹਾਲਾਤ ਇਦਾਂ ਦੇ ਹੋਣ ਮਤਲਬ।
ਕਿੰਨੇ ਬੱਚਿਆਂ ਨੂੰ ਇਹਨਾਂ ਨੇ ਜ਼ਿੰਦਗੀ।
ਤੇ ਅਸੀਂ ਲੱਖਾਂ ਰੁਪਈਆ ਹੋਰ ਕੰਮਾਂ ਤੇ ਤੇ ਲੰਗਰਾਂ ਤੇ ਤੇ ਸੋਨੇ ਦੇ ਤੇ ਕਿੱਥੇ ਕਿੱਥੇ ਲਾ ਰਹੇ ਹਾਂ ਅਸੀਂ, ਹੈਂ।
ਹਾਂ, ਮਤਲਬ ਸੰਭਾਲ ਨਹੀਂ ਹੋ ਰਹੇ ਸਾਡੇ ਆਪਣੇ।
ਇਹ ਇਹ ਇੱਧਰ ਸਾਡੇ ਬੰਨੇ ਕਿਸੇ ਦਾ ਧਿਆਨ ਨਹੀਂ ਹੈਗਾ।
ਚਲੋ ਭਾਈ ਸਾਹਿਬ, ਬੜੀ ਦੂਰੋਂ ਮਿਲਣ ਆਏ ਆ, ਹੋ ਜਾਣਾ ਠੀਕ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਚੜ੍ਹਦੀ ਕਲਾ ਕਰੇ ਮਹਾਰਾਜ।
ਵਾਹਿਗੁਰੂ ਚੜ੍ਹਦੀ ਕਲਾ, ਕਰ ਲਓ ਆਰਾਮ।
ਚੱਕ ਕਰੋ ਰਾਮ ਜੀ।
ਕੀ ਜੌਬ ਕਰਦੇ ਸੀ ਤੇ ਬੀਜ ਰੋਡ।
ਵੇਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੇਖੋ ਜੀ, ਇਹ ਸੰਸਥਾ ਦਾ ਨਾਂ ਤੇ ਪਹਿਲੀ ਵਾਰ ਇਹ ਜੀ ਕਹਿ ਲਓ ਵੀ ਕਿ ਜੱਸੀ ਭਾਜੀ ਜੋ ਇਸ ਵਕਤ ਡੈਨਵਰ ਰਹਿੰਦੇ ਆ, ਉਹਨਾਂ ਕੋਲ ਮੈਂ ਸੁਣਿਆ ਤੇ ਜਦੋਂ ਭਾਜੀ ਨਾਲ ਗੱਲ ਹੋਈ, ਉਦੋਂ ਭਾਜੀ ਆਸਟ੍ਰੇਲੀਆ ਸੀ, ਸਾਨੂੰ ਆਉਣ ਦਾ ਮੌਕਾ ਮਿਲਿਆ ਤੇ ਬਹੁਤ ਚੰਗਾ ਲੱਗਾ, ਕਿਉਂਕਿ ਇੱਕ ਵੀਡੀਓ ਵੇਖੀ ਜਿਹਦੇ ਵਿੱਚ ਇੱਕ ਬਜ਼ੁਰਗ ਨੂੰ ਜਦੋਂ ਉਹ ਘਰੋਂ ਲੈ ਕੇ ਆਉਂਦੇ ਤੇ ਉਹਦੇ ਨਾਲ ਇੱਕ ਉਹਨਾਂ ਦੀ ਜਿਹੜੀ ਆਪਣੀ ਪਾਲੀ ਹੋਈ ਜਿਹੜੀ ਕੁੱਤੀ ਉਹ ਵੀ ਨਾਲ ਹੀ ਆਉਂਦੀ ਆ। ਤੇ ਹੁਣ ਅਸੀਂ ਬਜ਼ੁਰਗ ਨੂੰ ਮਿਲ ਕੇ ਆਏ ਆ ਤੇ ਇੱਥੇ ਆਣ ਕੇ ਪਤਾ ਲੱਗਾ ਵੀ ਕਿੰਨੇ ਬਜ਼ੁਰਗ ਪੰਜਾਬ ਦੇ ਮਾਤਾਵਾਂ ਜਿਹੜੀਆਂ ਡਿਪਰੈਸ਼ਨ ਦੇ ਸ਼ਿਕਾਰ ਆ, ਜਿਨ੍ਹਾਂ ਨੇ ਮਾਂ-ਬਾਪ ਨੇ ਬੜੀਆਂ ਰੀਝਾਂ ਨਾਲ ਬੱਚਿਆਂ ਨੂੰ ਪਾਲ ਕੇ ਵੱਡੇ ਕੀਤਾ ਤੇ ਜਦੋਂ ਬੱਚਿਆਂ ਦਾ ਫਰਜ਼ ਆਉਂਦਾ ਆਪਣੇ ਮਾਂ-ਬਾਪ ਨੂੰ ਸਾਂਭਣ ਦਾ, ਤੇ ਉਦੋਂ ਇੰਜ ਕਹਿ ਲਓ ਕਿ ਅਸੀਂ ਸਿਰਫ ਪਦਾਰਥ ਨੂੰ ਮੁੱਖ ਰੱਖ ਲਿਆ ਤੇ ਅਸੀਂ ਸਾਡੇ ਅੰਦਰੋਂ ਫੀਲਿੰਗ ਜਿਹੜੀ ਮਾਂ-ਬਾਪ ਦੇ ਪ੍ਰਤੀ ਸੀ ਉਹ ਮਰ ਚੁੱਕੀ ਹੈ। ਜਾਂ ਇੰਜ ਕਹਿ ਲਓ ਵੀ ਕਿਸੇ ਨੇ ਜਾਇਦਾਦ ਨੂੰ ਮੁੱਖ ਰੱਖ ਕੇ ਆਪਣੇ ਚਾਚੇ ਨੂੰ ਜਾਂ ਤਾਏ ਨੂੰ ਜਾਂ ਵੱਡ ਵਡੇਰੇ ਨੂੰ ਘਰੋਂ ਬਾਹਰ ਕੱਢਤਾ। ਕਿੰਨੀਆਂ ਬੱਚੀਆਂ ਜਿਹੜੀਆਂ ਇੱਥੇ ਆਣ ਕੇ ਪਤਾ ਲੱਗਾ ਕਿ ਉਹ ਡਿਪਰੈਸ਼ਨ ਦਾ ਸ਼ਿਕਾਰ ਹੋਣ ਕਰਕੇ ਛੋਟੇ ਛੋਟੇ ਬੱਚੇ ਕੋਈ ਕਿਸੇ ਥਾਂ ਤੋਂ ਮਿਲਿਆ, ਕੋਈ ਕਿਸੇ ਥਾਂ ਤੋਂ ਮਿਲਿਆ। ਮੈਂ ਇਹ ਮਹਿਸੂਸ ਕਰਦਾ ਵੀ ਇਹ ਜ਼ਿੰਮੇਵਾਰੀਆਂ ਜਿਹੜੀਆਂ ਵਾ ਇਹ ਸਰਕਾਰਾਂ ਦੀਆਂ ਸੀ ਵਾਸਤਵ 'ਚ, ਪਰ ਜਿਵੇਂ ਕਿ ਵੀਰ ਜੀ ਹੁਣੀ ਇਹ ਸੇਵਾ ਕਰ ਰਹੇ ਆ, ਨਾਲ ਉਹਨਾਂ ਦੀ ਧਰਮ ਪਤਨੀ ਭੈਣ ਜੀ ਹੁਣੀ, ਬਾਕੀ ਸਾਰਾ ਤੁਸੀਂ ਵੀਰ ਜਿਹਨੇ ਰਲ ਕੇ ਸੇਵਾ ਕਰ ਰਹੇ ਹੋ, ਅਕਾਲ ਪੁਰਖ ਅੱਗੇ ਅਰਦਾਸ ਆ ਕਿ ਤੁਹਾਨੂੰ ਹੋਰ ਚੜ੍ਹਦੀ ਕਲਾ, ਤੰਦਰੁਸਤੀ ਬਖਸ਼ਿਸ਼ ਕਰੇ। ਬਾਕੀ ਜਿੰਨੇ ਵੀ ਦੇਸ਼ ਵਿਦੇਸ਼ ਦੇ ਵਿੱਚ ਸਾਡੇ ਭੈਣ ਭਰਾ ਵੀਰ ਵਾ, ਆਓ ਇਦਾਂ ਦੇ ਲੋੜਵੰਦ ਜਿਹੜੇ ਪਰਿਵਾਰ ਉਹਨਾਂ ਦੇ ਨਾਲ ਖਲੋਈਏ। ਤੇ ਜੋ ਇਸ ਵਕਤ ਅਸੀਂ ਦੇਹਧਾਰੀ ਗੁਰੂ ਡੰਮ ਨੂੰ ਪ੍ਰਮੋਟ ਕਰ ਰਹੇ ਹਾਂ, ਪਖੰਡੀਆਂ ਦੇ ਕੋਲ ਜਾ ਰਹੇ ਹਾਂ, ਮੈਂ ਸਮਝਦਾ ਕਿ ਇਹੋ ਅਸਲ ਦੇ ਵਿੱਚ ਮਾਨਵਤਾ ਦੀ ਸੇਵਾ ਵਾ।